ਦੇਖੋ, ਬਰਾੜ ਇੱਕ ਅੱਛਾ ਗਾਇਕ ਹੈ। ਉਹਨੇ ਆਪਣੇ ਕਿਸਾਨਾਂ ਵਾਸਤੇ ਵੀ ਔਰ ਹਰ ਵੇਲੇ ਆਪਣੇ ਸੋਸ਼ਲ ਸੈਕਸ਼ਨ ਵਿੱਚ ਵੀ ਆਪਣੇ ਅੱਛੇ ਗਾਣੇ ਗਾਏ ਨੇ। ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਕਿ ਕਿਉਂਕਿ ਤੁਸੀਂ ਕਿਸਾਨਾਂ ਦੀ ਮਦਦ ਕਰੋ ਜਾਂ ਹੋਰ ਪੰਜਾਬ ਦੇ ਵਿੱਚ ਤੁਸੀਂ ਗੀਤ ਗਾਓ, ਕਿ ਤੁਸੀਂ ਜਿਹੜੇ ਗੈਂਗਸਟਰਿਜ਼ਮ ਨੂੰ ਪ੍ਰਮੋਟ ਕਰਨ ਵਾਲੇ ਤੁਸੀਂ ਗਾਣੇ ਨੇ ਉਹ ਗਾਓ ਔਰ ਉੱਥੇ ਤੁਸੀਂ ਕਹੋ ਕਿ ਪਿਸਤੌਲਾਂ ਨਾਲ ਲੋਕਾਂ ਨੂੰ ਮਾਰੋ, ਫਲਾਣਾ ਕਰੋ ਕੁੰਡਾ। This is breaking the law, and if the S S P has registered a case against him, ਇਹਦੀ uh, that's the right thing that he did, and ਇਹ ਇਹੋ ਜਿਹੀ ਗੱਲ ਇਹਨੂੰ ਕਰਨੀ ਨਹੀਂ ਚਾਹੀਦੀ ਸੀ। ਔਰ ਮੈਂ ਆਸ ਕਰਦਾ ਕਿ in future nobody does this, because ਜੋ ਵੀ ਕਾਨੂੰਨ ਤੋੜੂਗਾ, ਜੋ ਗੈਂਗਸਟਰਿਜ਼ਮ ਜਾਂ ਇੱਥੇ ਕਿਸੇ ਕਿਸਮ ਦੀ ਵੀ ਹਰਕਤ ਕਰਾਉਣ ਵਾਸਤੇ ਕੋਈ ਐਸੇ ਕਦਮ ਚੱਕੂਗਾ, I will be very strict on them. I will not allow lawlessness to come in Punjab. We are sitting on the Pakistani border. They will provo- uh, provoke these people, and this is something that I will not permit. I will not allow the peace of Punjab to be broken. ਮੈਂ ਪੰਜਾਬ ਦੀ ਜਿਹੜੀ ਸ਼ਾਂਤੀ ਹੈ, ਉਹ ਉਸ ਨੂੰ ਮੈਂ ਭੰਗ ਹੋਣ ਦੀ ਬਿਲਕੁਲ ਨਹੀਂ ਦੇਣੀ।
ਸਰ, ਹੁਸ਼ਿਆਰਪੁਰ ਦੇ ਵਿੱਚ ਬੀਜੇਪੀ ਲੀਡਰਸ ਦੇ ਘਰੇ ਕੁਝ ਕੁਝ ਲੀਡਰ ਕੁਝ ਫਾਰਮ ਲੀਡਰਸ ਵੜਨ ਦੀ ਕੋਸ਼ਿਸ਼ ਕਰ ਰਹੇ ਸੀ, ਉਹਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਕੀਤਾ ਗਿਆ ਸਰ, ਅਟੈਂਪਟ ਟੂ ਮਰਡਰ ਦਾ।
ਕੋਈ ਫਾਰਮ ਲੀਡਰਸ ਨਹੀਂ ਸੀ, ਦਲ ਖਾਲਸਾ ਵਾਲੇ ਸੀਗੇ ਔਰ ਉਹ ਦਲ ਖਾਲਸਾ ਵਾਲੇ ਇੱਕ ਟਰਾਲੀ ਭਰ ਕੇ ਲਿਆਏ ਸੀ ਗੋਹੇ ਦੀ ਔਰ ਉਹ ਸਿੱਟਣਾ ਚਾਹੁੰਦੇ ਸੀ ਉਹਦੇ। ਜਦੋਂ ਇਹ ਮੁੜਨ ਲੱਗੇ ਇਨਟੂ ਉਸ ਉਹਦੇ ਘਰ ਦੇ ਵਿੱਚ, ਉਹਨਾਂ ਦਾ ਚੌਕੀਦਾਰ ਹੋਣਾ ਜਾਂ ਕੋਈ ਬੰਦਾ ਹੋਣਾ, ਉਹ ਸਾਹਮਣੇ ਲਿਟ ਗਿਆ ਔਰ ਜਦੋਂ ਲਿਟ ਗਿਆ, ਉਹ ਉਹਦੇ ਚ ਉਹਦੇ ਉੱਪਰ ਚੜ੍ਹਾਈ ਤਾਂ ਨਹੀਂ, ਲੇਕਿਨ ਉਹਦੇ ਕੋਲ ਹੀ ਬਿਲਕੁਲ ਪਹੁੰਚ ਗਏ। ਔਰ ਐਫ ਆਈ ਆਰ ਜਿਹੜੀ ਉਹਨੇ ਕੀਤੀ ਹੈ ਐਸ ਐਚ ਓ ਨੇ, I think he went overboard. ਉਹ ਜ਼ਿਆਦਾ ਉਹਨੇ ਜਾ ਕੇ ਅੱਗੇ ਉਹਦੇ ਤਿੰਨ ਸੌ ਸੱਤ ਪਾਤੀ। ਅਸੀਂ ਐਸ ਆਈ ਟੀ ਬਣਾਈ ਹੈ, ਉਹ ਤਿੰਨ ਸੌ ਸੱਤ ਤਾਂ ਹਟਾਤੀ, ਲੇਕਿਨ I am also this was not right on the S H O's part, so I am going to have him shifted from there. He these sort of things should not be done. See, this uh, three oh seven means attempt to murder, and this is not a case of attempt to murder, so I think he should have been more selective in his in his charges.
Sir, ਕੁਝ ਚੈਨਲਸ ਵੱਲੋਂ ਜਿਹੜੇ ਦਿੱਲੀ ਦੇ ਵਿੱਚ ਟਿਕਰੀ ਬਾਰਡਰ ਤੇ, ਸਿੰਘੂ ਬਾਰਡਰ ਤੇ ਕਿਸਾਨ ਬੈਠੇ ਆ, ਉਹਨਾਂ ਨੂੰ ਟੈਰਰਿਸਟ ਕਿਹਾ ਜਾ ਰਿਹਾ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ?
ਉਹ ਤਾਂ ਇਹ ਜਿਹੇ ਲੋਕ ਕਰਦੇ ਨੇ ਜਿਹੜੇ ਬੀਜੇਪੀ ਦੇ ਅਖਬਾਰ ਵਾਲੇ ਨੇ, ਜਿਹੜੇ ਇਹਨਾਂ ਨੂੰ ਕਦੇ ਟੈਰਰਿਸਟ ਕਹਿ ਦਿੰਦੇ ਨੇ, ਕਦੇ ਨਕਸਲ ਕਹਿ ਦਿੰਦੇ ਨੇ, ਕਦੇ ਕੁਝ ਕਹਿ ਦਿੰਦੇ ਨੇ। ਸਿੱਧੇ ਸਾਦੇ ਵਿਚਾਰੇ ਕਿਸਾਨ ਨੇ, ਉਹਨਾਂ ਦੀ ਬੀਬੀਆਂ ਬੈਠੀਆਂ ਨੇ, ਉਹ ਆਪ ਬੈਠੇ ਨੇ। ਪਚਵੰਜਾ ਤਾਂ ਮਰ ਗਏ ਉੱਥੇ। ਇਹ ਇਹ ਮੌਸਮ ਇੰਨੀ ਖਰਾਬ ਹੈ, ਉਹਨਾਂ ਦੀ ਰਜਾਈਆਂ ਭਿੱਜ ਗਈਆਂ, ਉਹਨਾਂ ਦੇ ਕੱਪੜੇ ਭਿੱਜ ਗਏ, ਉਹਨਾਂ ਦੇ ਤੰਬੂ ਭਿੱਜ ਗਏ। You think they are liking it? But ਉਹ ਔਰ ਇਹ ਕਿਸਾਨ ਆਪਣੇ ਵਾਸਤੇ ਨਹੀਂ ਕਰ ਰਹੇ। ਉਹਨਾਂ ਨੂੰ ਤਾਂ ਪਤਾ ਹੈ ਕਿ ਅਸੀਂ ਤਾਂ ਇਸ ਦੁਨੀਆ 'ਚ ਅਗਲੇ ਸਾਲ ਰਹਿਣਾ ਜਾਂ ਦੋ ਸਾਲ ਰਹਿਣਾ, ਤਿੰਨ ਸਾਲ, ਆਪਣੇ ਬੱਚਿਆਂ ਵਾਸਤੇ, ਆਉਣ ਵਾਲੀ ਪੀੜ੍ਹੀਆਂ ਵਾਸਤੇ ਕਰ ਰਹੇ ਨੇ ਔਰ ਉਹ ਆਪਣੀ ਜਾਨਾਂ ਦੇ ਰਹੇ ਨੇ ਉਹਦੇ ਵਾਸਤੇ। ਤੋ ਇਹ ਕਹਿਣਾ ਇਹਨਾਂ ਨੂੰ ਕਿ ਨਕਸਲ ਨੇ ਜਾਂ ਟਕਸ, ਇਹ ਤਾਂ ਇਰਰਿਸਪੌਂਸਿਬਲ ਰਿਪੋਰਟਿੰਗ ਹੈ।
ਸਰ, ਕਈ ਮਹੀਨਿਆਂ ਤੋਂ ਕਿਸਾਨ ਜਿਹੜੇ ਹੈ ਉਹ ਧਰਨਾ ਕਰ ਰਹੇ ਹੈ, ਪਹਿਲਾਂ ਪੰਜਾਬ 'ਚ ਕਰ ਰਹੇ ਸੀ, ਹੁਣ ਦਿੱਲੀ ਬਾਰਡਰ ਤੇ ਕਰ ਰਹੇ ਹੈ। ਇਹ ਜਿਹੜੇ ਕਿਸਾਨ ਆਗੂ ਨੇ, ਇਹਨਾਂ ਦੀ ਇਹ ਬਹੁਤ ਹੁਣ ਮੀਟਿੰਗਸ ਵੀ ਬਹੁਤ ਸਾਰੀਆਂ ਭਾਰਤ ਸਰਕਾਰ ਦੇ ਨਾਲ ਹੋ ਗਈਆਂ। ਇਹ ਕਿੱਥੇ ਤੁਹਾਨੂੰ ਗੱਲ ਖਤਮ ਕਿੱਥੇ ਹੁੰਦੀ ਦਿਖ ਰਹੀ ਹੈ?
ਦੇਖੋ, ਗੱਲ ਤਾਂ ਕਦੇ ਖਤਮ ਹੋਊਗੀ, ਗੱਲ ਕਾਂਟ ਗੋ ਔਨ ਫੋਰਐਵਰ। ਗੱਲ ਤਾਂ ਮੁੱਕਣੀ ਪਊ ਔਰ ਉਹ ਮੁਕਾਣੀ ਪਊਗੀ the head of the government ਨੂੰ, that is the Prime Minister. ਅਗਰ ਪੰਜਾਬ ਕੋਈ ਮਸਲਾ ਹੈ, ਮੇਰੀ ਜ਼ਿੰਮੇਵਾਰੀ ਹੈ as Chief Minister. It's national matter ਹੈ, it is government, it is Prime Minister. Prime Minister ਨੇ ਇੱਕ ਟੀਮ ਬਿਠਾਈ ਹੈ ਤਿੰਨ ਮਿਨਿਸਟਰਸ ਦੀ, ਜੋ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਨੇ। ਹੁਣ ਅੱਗੇ ਵਧਾਓ, ਛੇ ਮੀਟਿੰਗਾਂ ਹੋ ਚੁੱਕੀਆਂ ਨੇ, ਅੱਗੇ ਵਧਾਓ। ਐਂਡ ਜਦ ਤੁਸੀਂ ਜਾਣਦੇ ਹੋ ਕਿ ਕਿਸਾਨ ਸਾਰੇ ਹਿੰਦੁਸਤਾਨ ਦੇ ਆ ਰਹੇ ਨੇ, ਕੇਰਲਾ ਤੋਂ ਵੀ ਤੁਰੇ ਆ ਰਹੇ ਨੇ ਉਰੇ, means it is a wide spread feeling. ਇਹ ਸਾਰੇ ਕਿਤੇ ਫੈਲ ਗਈ ਹੈ ਇਹ ਜਿਹੜੀ ਇਹ ਫੀਲਿੰਗ ਹੈ ਔਰ ਤੁਹਾਨੂੰ ਇਹ ਗੱਲ ਮੁਕਾਉਣੀ ਪਊਗੀ। ਅਸੀਂ ਆਪਣੇ ਤਰਫ ਤੋਂ ਤਾਂ ਅਸੀਂ ਕਿਹਾ ਹੋਇਆ ਹੈ, ਅਸੀਂ ਤੁਹਾਡੇ ਕਾਨੂੰਨਾਂ ਨੂੰ ਨਹੀਂ ਮੰਨਦੇ, ਅਸੀਂ ਰੱਦ ਕਰਤੇ ਆਪਣੇ ਅਸੈਂਬਲੀ 'ਚ, ਅਸੀਂ ਪਾਸ ਆਪਣੇ ਬਿੱਲ ਕਰਦੇ ਉੱਥੇ। ਲੇਕਿਨ ਗਵਰਨਮੈਂਟ ਆਫ ਇੰਡੀਆ ਨੂੰ ਵੀ ਸੋਚਣਾ ਚਾਹੀਦਾ ਤਾਂ it's not only Punjab. ਅੱਜ ਪੰਜਾਬ, ਹਰਿਆਣਾ, ਰਾਜਸਥਾਨ, ਛੱਤੀਸਗੜ੍ਹ, ਉੱਤਰਾਖੰਡ, you name it, Kerala ਤਾਈਂ ਤੋਂ ਲੋਕ ਉੱਥੇ ਕਿਸਾਨ ਆਏ ਹੋਏ ਨੇ।
ਸਰ, ਕੱਲ੍ਹ ਕੁਛ ਨਿਊਜ਼ਪੇਪਰਸ ਨੇ, ਰਿਪੋਰਟਸ ਨੇ ਸੁਜੈਸਟ ਕੀਤਾ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਦਾ ਇਹ ਬਿਆਨ ਆਇਆ ਕਿ ਪੰਜਾਬ ਦੇ ਵਿੱਚ ਜਿਹੜੇ ਕਿਸਾਨ ਲਾਜ਼ ਜਿਹੜੇ ਸੈਂਟਰ ਨੇ ਪਾਸ ਕੀਤੇ ਉਹ ਇੰਪਲੀਮੈਂਟਡ ਹੈ।
ਇਹ ਮੈਂ ਪੂਰੀ ਰਿਪੋਰਟ ਲਿੱਤੀ ਹੈ। I have got a full report from all sources ਔਰ ਇਹਦੇ ਵਿੱਚ ਆਸ਼ੂ ਜੀ ਨੇ ਇਹ ਗੱਲ ਕਦੇ ਨਹੀਂ ਕਹੀ। ਇੱਕ ਅਖਬਾਰ ਨੇ ਚੱਕੀ ਹੈ, ਉਹ ਪਤਾ ਨਹੀਂ ਕਿਉਂ ਮਿਸਚਿਫ ਕਰਨਾ ਚਾਹੁੰਦਾ ਸੀ ਅਖਬਾਰ, ਉਹਨੇ ਚੱਕੀ ਹੈ ਔਰ ਉਸ ਅਖਬਾਰ ਤੋਂ ਸਾਰਿਆਂ ਨੇ ਚੱਕ ਲਈ। ਮੈਂ ਸਮਝਦਾ ਕਿ ਇਹ this is irresponsible reporting again. ਅਖਬਾਰਾਂ ਨੂੰ ਜਦੋਂ ਇਹੋ ਜਿਹੇ ਸੈਂਸਿਟਿਵ ਇਸ਼ੂਜ਼ ਆਉਂਦੇ ਨੇ, ਆਪਣੇ ਆਪ ਉਹਨਾਂ ਨੂੰ ਦੇ should go and ਆਪਣੇ ਆਪ ਪਤਾ ਕਰਨਾ ਚਾਹੀਦਾ ਆਪਣੇ ਬੰਦਿਆਂ ਤੋਂ ਕਿ ਸਹੀ ਹੈ ਜਾਂ ਨਹੀਂ ਸਹੀ। ਔਰ ਉਹ ਕੈਸੇ ਹੋ ਸਕਦਾ ਹੈ ਕਿ ਮਿਨਿਸਟਰ ਇੱਕ ਮੇਰਾ ਪਹਿਲਾ ਸਟੇਟ ਹੈ ਪੰਜਾਬ ਜਿਹਨੇ ਇਹ ਇਹ ਸੈਂਟਰਲ ਲਾਜ਼ ਤੋਂ ਬਾਅਦ ਆਪਣਾ ਆਪਣਾ ਇਜਲਾਸ ਬਣਾਇਆ, ਉਹਦੇ ਵਿੱਚ ਅਸੀਂ ਆਪਣੇ ਬਿੱਲ ਪਾਸ ਕੀਤੇ, ਉਹਨਾਂ ਦੇ ਰੱਦ ਕੀਤੇ ਔਰ ਆਸ਼ੂ ਜੀ ਵੀ ਮੇਰੇ ਮਿਨਿਸਟਰ ਉਹਦੇ ਵਿੱਚ ਉੱਥੇ ਹੀ ਬੈਠੇ। How can this minister make such a statement? ਇਹ ਤਾਂ ਮਿਸਚੀਵਸ ਸਟੇਟਮੈਂਟ ਹੈ, ਮਿਸਚੀਵਸ ਰਿਪੋਰਟਿੰਗ ਹੈ ਐਂਡ that ਮਿਸਚੀਵਸ ਰਿਪੋਰਟਿੰਗ ਅੱਜ ਫੈਲ ਗਈ।
ਸਰ, ਹੁਣ ਤੁਹਾਡੀ ਸਰਕਾਰ ਦਾ ਅਗਲਾ ਕਦਮ ਕੀ ਹੈ
ਇਹਦੇ ਕਿਸਾਨੀ 'ਚ?
ਕਿਸਾਨੀ ਦਾ ਤੁਸੀਂ?
ਸਾਡੀ ਤਾਂ ਕਿਸਾਨੀ ਦਾ ਦੇਖੋ ਅਗਰੀਮੈਂਟ ਤਾਂ ਕਰਨੀ ਹੈ ਗਵਰਨਮੈਂਟ ਆਫ ਇੰਡੀਆ ਨੇ, ਲੇਕਿਨ ਮੇਰੀ ਇੱਕ ਸੌ ਇੱਕ ਪਰਸੈਂਟ ਸਪੋਰਟ ਉਹਨਾਂ ਨਾਲ ਹੈ, ਕਿਸਾਨਾਂ ਨਾਲ, ਜਿਹੜੇ ਅੱਜ ਦੁਖੀ ਉਸ ਸਿਸਟਮ 'ਤੇ ਉੱਥੇ ਬੈਠੇ ਨੇ। ਔਰ ਅਸੀਂ ਅਸੀਂ ਕੀ ਕਰ ਸਕਦੇ ਹਾਂ, ਸਾਡੇ ਹੱਥ 'ਚ ਨਹੀਂ ਇਹ ਤਾਂ। ਉਹ ਦਿੱਲੀ ਸਰਕਾਰ ਦੇ, ਉਹ ਦਿੱਲੀ ਬਾਰਡਰ 'ਤੇ ਬੈਠੇ ਨੇ ਔਰ Government of India has to decide. ਸਰਕਾਰਾਂ ਬਣਦੀਆਂ ਨੇ ਲੋਕਾਂ ਦੇ ਪਿਆਰ ਨਾਲ ਐਂਡ ਮੇ ਸੱਤਰ ਪਰਸੈਂਟ ਤਾਂ ਪੰਜਾਬ ਸਾਡਾ ਹਿੰਦੁਸਤਾਨ ਰਹਿੰਦਾ ਪਿੰਡਾਂ ਦੇ ਵਿੱਚ। ਅਗਰ ਉਹ ਲੋਕ ਅੱਜ ਚਾਹੁੰਦੇ ਨੇ ਕਿ ਇਹਦੇ 'ਚ ਉਹਨਾਂ ਨੂੰ ਬਿਲਕੁਲ ਕੋਈ ਸੈਟਿਸਫੈਕਸ਼ਨ ਨਹੀਂ ਹੈ ਕਾਨੂੰਨ ਦੇ ਵਿੱਚ, ਤਾਂ ਕਾਨੂੰਨ ਬਦਲ ਦਿਓ। ਕਿ ਤੁਸੀਂ ਕਨਸਟੀਟਿਊਸ਼ਨ ਦੇਖੋ, ਜਦ ਤੋਂ ਕਨਸਟੀਟਿਊਸ਼ਨ ਉੱਨੀ ਸੌ ਪੰਜਾਹ ਦੇ ਵਿੱਚ ਐਕਸੈਪਟ ਹੋਇਆ, ਅੱਜ ਤੱਕ ਸੌ ਵਾਰ ਤੋਂ ਉੱਪਰ ਅਮੈਂਡਮੈਂਟ ਹੋ ਗਿਆ। So why can't you change a law? ਅਗਰ ਉਹ ਕਹਿੰਦੇ ਨੇ ਕਿ ਇਹ ਇਹ ਕਾਨੂੰਨ ਤੁਸੀਂ ਰੱਦ ਕਰੋ, ਵਾਪਸ ਕਰੋ, ਤਾਂ ਵਾਪਸ ਕਰ ਦਿਓ। ਉਸ ਤੋਂ ਬਾਅਦ ਉਹਨਾਂ ਦੀ ਕਮੇਟੀ ਨਾਲ ਬਹਿ ਕੇ ਜਿਹੜਾ ਕੁਝ ਤੁਸੀਂ ਉਹ ਕਰਨਾ ਚਾਹੁੰਦੇ ਹੋ, ਤੁਸੀਂ you can work out with them. ਲੇਕਿਨ ਵਨਸ ਐਂਡ ਫॉर ਆਲ ਸ਼ਾਂਤੀ ਲਿਆਉਣ ਵਾਸਤੇ, ਲੋਕਾਂ ਨੂੰ ਠੰਡ ਪਹੁੰਚਾਉਣ ਵਾਸਤੇ ਔਰ ਕਿਸਾਨੀ ਨੂੰ ਵਾਪਸ ਆਪਣੇ ਘਰਾਂ 'ਚ ਭੇਜਣ ਵਾਸਤੇ ਅਗਰ ਰਿਪੀਲ ਕਰਨਾ ਤਾਂ ਕਰੋ ਰਿਪੀਲ।
ਸਰ, ਜੇ ਅਮੈਂਡਮੈਂਟ ਨਹੀਂ ਹੁੰਦੀ, ਤੁਸੀਂ supreme court?
ਹਾਂ, Then we are going to the Supreme Court. ਅਸੀਂ ਸੁਪਰੀਮ ਕੋਰਟ ਜਾਵਾਂਗੇ ਹੀ। We are ready to go now ਔਰ ਅਸੀਂ ਮੂਵ ਕਰਾਂਗੇ Supreme. We we reject these bills outright and ਅਸੀਂ ਆਪਣੇ ਬਿਲਸ ਪਾਸ ਕੀਤੇ ਨੇ। ਅਗਰ ਗਵਰਨਰ ਸਾਹਿਬ ਦੀ ਡਿਊਟੀ ਬਣਦੀ ਸੀ ਕਿ ਸਾਡੇ ਜਿਹੜੇ ਬਿਲਸ ਨੇ, ਉਹ ਬਿੱਲਾਂ ਨੂੰ ਆਪਣੀ ਅੱਗੇ ਫਾਰਵਰਡ ਕਰਨ ਰਾਸ਼ਟਰਪਤੀ ਜੀ ਨੂੰ, ਤਾਂ ਕਿ ਰਾਸ਼ਟਰਪਤੀ ਜੀ ਫੈਸਲਾ ਕਰਨ। ਨਹੀਂ ਕੀਤੀ। ਅੱਜ ਵੀ ਰਾਜ ਭਵਨ ਦੇ ਵਿੱਚ ਪਏ ਨੇ ਔਰ ਇਹ these bill should have gone to Rashtrapati Bhavan ਔਰ ਉੱਥੇ ਰਾਸ਼ਟਰਪਤੀ ਜੀ ਨੂੰ ਦੇਖਣਾ ਚਾਹੀਦਾ ਸੀ, ਲੇਕਿਨ ਨਹੀਂ ਕੀਤੀ। Therefore ਸਾਡੇ ਕੋਲ ਕੋਈ ਹੋਰ ਆਪਸ਼ਨ ਨਹੀਂ ਹੈ। We will go to the Supreme Court.
Sir, ਜਿਹੜੇ ਸਾਡੇ ਕਿਸਾਨ ਬਾਰਿਸ਼ਾਂ ਦੇ ਵਿੱਚ ਉੱਥੇ ਉਹਨਾਂ ਦੇ ਟੈਂਟ ਗਿੱਲੇ ਹੋ ਗਏ ਹੈ, ਬਹੁਤ ਔਖੀ ਘੜੀ 'ਚ ਉੱਥੇ ਰਹਿ ਰਹੇ ਆ, ਉਹਨਾਂ ਵਾਸਤੇ ਤੁਹਾਡਾ ਕੀ ਸੁਨੇਹਾ ਹੈ?
ਮੇਰੀ ਮੇਰਾ ਪਿਆਰ ਹੈ ਉਹਨਾਂ ਨਾਲ, ਮੇਰੀ ਪੂਰੀ ਮੇਰੀ ਪੂਰੀ ਹਮਦਰਦੀ ਉਹਨਾਂ ਨਾਲ ਹੈ। ਜੋ ਮੈਂ ਕਰ ਸਕਦਾ ਉਹਨਾਂ ਵਾਸਤੇ ਪੰਜਾਬ ਦੇ ਵਿੱਚ ਮੈਂ ਕਰਨ ਨੂੰ ਤਿਆਰ ਹਾਂ ਔਰ ਮੈਂ ਕਰ ਹੀ ਰਿਹਾ। ਪਰ ਮੈਂ ਦਿੱਲੀ ਦੇ ਵਿੱਚ ਨਹੀਂ ਜਾ ਸਕਦਾ, ਨਾ ਹਰਿਆਣੇ ਦੇ ਵਿੱਚ ਮੈਂ ਜਾ ਸਕਦਾ। ਮੇਰੀ ਤਾਂ ਡਿਊਟੀ ਘੱਗਰ ਬਾਰਡਰ ਨਹੀਂ ਟੱਪਦੀ। ਅਸੀਂ ਉਹ ਉੱਧਰ ਦਾ ਹੋਰ ਸੂਬੇ ਆ ਜਾਂਦੇ ਨੇ, ਲੇਕਿਨ ਇੱਥੇ ਉਹਨਾਂ ਵਾਸਤੇ ਮੈਂ ਹੈਲਪਲਾਈਨ ਦੇ ਦਿੱਤੀਆਂ ਨੇ, ਬੋਟ ਪੁਲਿਸ ਦੀਆਂ ਐਂਡ ਇੱਕ ਹੋਰ ਹੈਲਪਲਾਈਨ, ਕਿ ਜਦੋਂ ਵੀ ਕਿਸੇ ਨੂੰ ਕੋਈ ਤਕਲੀਫ ਹੋਏ ਆਪਣੇ ਪਿੰਡ ਦੇ ਵਿੱਚ ਜਾਂ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਜਾਂ ਕੋਈ ਬਿਮਾਰ ਹੋ ਜੇ, ਉਹ ਹੈਲਪਲਾਈਨ 'ਤੇ ਤੁਸੀਂ ਕਰੋ। ਅਸੀਂ ਤੁਹਾਡੀ ਪੂਰੀ ਪੰਜਾਬ ਗਵਰਨਮੈਂਟ ਤੁਹਾਡੀ ਇੱਥੇ ਸਪੋਰਟ ਕਰੇਗੀ।